ਹਾਂਜੀ ਕਿਸਾਨ ਵੀਰੋ, ਇਹ ਹੈਗੀ ਜੀ ਆਪਣੀ DBW 327 variety ਤੇ ਇਸ ਪਾਸੇ ਹੈਗੀ ਜੀ ਆਪਣੀ PBW 826 variety. ਜਿਹੜੀ ਇਹਦੀ ਆਪਣੀ ਬਿਜਾਈ ਹੈਗੀ ਜੀ 14 ਨਵੰਬਰ ਦੀ ਬਿਜਾਈ ਇਹਦੀ। ਤੇ ਇਹ ਅੱਜ ਆਪਣੀ ਹੋ ਗਈ ਜੀ ਜਿਹੜੀ ਆਪਣੀ DBW 327 variety, ਅੱਜ ਤੇ ਆਪਣੀ 63 ਦਿਨ ਦੀ ਹੋ ਚੁੱਕੀ ਏ। ਤੇ ਇਹਨੂੰ ਆਪਾਂ ਜਿਹੜਾ ਪਹਿਲਾ ਪਾਣੀ 27-28 ਦਿਨ ਤੇ ਸ਼ੁਰੂ ਕੀਤਾ ਸੀ ਤੇ ਤਿੰਨ ਬੈਗ ਆਪਾਂ ਇਹਨੂੰ ਜਿਹੜੀ urea ਖਾਦ ਆਪਾਂ ਕੰਪਲੀਟ ਕਰਤੇ ਸੀ 55 ਦਿਨ ਤੇ, ਯਾਨੀ ਕਿ 54-55 ਦਿਨ ਦੇ ਲਗਭਗ ਜਿਹੜੀ ਆਪਾਂ ਆਖਰੀ urea ਕਿਸ਼ਤ ਦੀ ਆਪਾਂ ਪੂਰੀ ਕਰਤੀ ਸੀ ਇਹਨੂੰ। ਤੇ ਫੋਟ ਆਪਣੀ 327 ਵੈਰਾਈਟੀ ਦੀ ਬਹੁਤ ਵਧੀਆ, ਪੂਰੇ ਰੰਗ ਕਾਲੇ ਸ਼ਾਹ ਦੇ ਰੰਗ ਦੇ ਵਿੱਚ ਏ। ਇਸ ਆਪਾਂ ਜਿਹੜੀ ਆਪਣੀ ਇੱਧਰ ਜ਼ਮੀਨਾਂ ਭਾਰੀਆਂ, ਜ਼ਮੀਨ ਆਪਣੀ ਭਾਰੀ ਹੈ ਤੇ ਇਸ ਤੇ ਆਪਾਂ ਕੋਈ ਵੀ ਤੱਤਾਂ ਵਾਲੀ ਸਪਰੇਅ ਨਹੀਂ ਕੀਤੀ। ਤੇ ਹੁਣ ਆਪਾਂ ਤਕਰੀਬਨ 65 ਦਿਨ ਤੋਂ ਬਾਅਦ, ਯਾਨੀ ਕਿ 70 ਦਿਨ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਸਪਰੇਅ, ਜਿਹਦੇ ਵਿੱਚ ਆਪਾਂ DAP ਤੇ urea ਤੇ ਨਾਲ ਥੋੜ੍ਹੀ ਆਪਾਂ ਚਿਲੇਟਡ ਜ਼ਿੰਕ ਪਾਵਾਂਗੇ, ਉਹਦੀ ਆਪਾਂ ਇੱਕ ਸਪਰੇਅ ਜ਼ਰੂਰ ਕਰਾਂਗੇ। ਉਹ ਵੀ ਆਪਾਂ 65 ਦਿਨ ਤੋਂ ਬਾਅਦ, ਯਾਨੀ ਕਿ 70 ਦਿਨ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਸਪਰੇਅ ਕਰ ਦੇਣੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜੀ ਟੋਟਲ urea ਖਾਦ ਆਪਾਂ ਤਿੰਨ ਬੈਗ urea ਖਾਦ ਪਾਈ ਏ। ਤੇ ਜਿਹੜੀ ਦੋਨੋਂ ਵੈਰਾਈਟੀਆਂ ਵਧੀਆ ਫਟਾਰੇ ਵਜੋਂ ਵੀ, ਤੇ ਪਿਛਲੇ ਸਾਲ ਵਧੀਆ ਇਹਨਾਂ ਦੇ ਝਾੜ ਆਏ ਸੀ। ਤੇ 826 ਹੈਗੀ ਆਪਣੀ, ਇਹਦੀ ਵੀ ਜਿਹੜਾ ਆਪਣਾ ਫਟਾਰਾ ਬਹੁਤ ਵਧੀਆ, ਚੰਗੀ ਗਰੋਥ, ਚੰਗਾ ਫਟਾਰਾ ਕਰਦੀ ਹੈ। ਤੇ ਇਹ ਆਪਣੀ DBW 327 variety ਵੀ, ਇਹਦੇ ਤੇ ਆਪਾਂ ਹੋਰ ਕੋਈ ਵੀ ਤੱਤਾਂ ਵਾਲੀ ਸਪਰੇਅ ਜਾਂ ਹੋਰ ਕਿਸੇ ਵੀ ਪ੍ਰਕਾਰ ਦਾ, ਇਕੱਲੀ ਆਪਾਂ ਓਨਲੀ ਆਪਣੀ ਜਿਹੜੀ DAP ਆਪਾਂ ਨਾਲ ਆਪਾਂ ਬਿਜਾਈ ਸਮੇਂ ਕੇਰਦੇ ਹਾਂ, ਆਪਾਂ 50 ਕਿਲੋ ਯਾਨੀ ਕਿ ਇੱਕ ਬੈਗ ਆਪਣਾ DAP ਦਾ ਕੇਰਿਆ। ਤੇ 27-28 ਦਿਨ ਜਿਹੜਾ ਆਪਾਂ ਪਹਿਲਾ ਪਾਣੀ ਸ਼ੁਰੂ ਕੀਤਾ ਸੀ ਉਸ ਪਾਸੋਂ, ਤੇ ਯਾਨੀ ਕਿ ਇਸ ਜਿਹੜੇ ਕਿੱਲੇ ਨੂੰ ਆਪਣਾ 30 ਦਿਨ ਦੇ ਲਗਭਗ ਜਿਹੜਾ ਆਪਣਾ ਪਾਣੀ ਲੱਗਿਆ ਸੀ। ਤੇ ਜਿਹੜੀ ਇਹ ਵੈਰਾਈਟੀ ਆਪਣੀ ਤਕਰੀਬਨ ਹੀ 155 ਦਿਨ ਦੇ ਲਗਭਗ ਸਮਾਂ ਲੈ ਜਾਂਦੀ ਹੈ, ਥੋੜ੍ਹਾ ਕੁ ਲੰਮਾ ਸਮਾਂ ਲੈਂਦੀ ਹੈ। ਜਿਹੜੀ ਆਪਣੀ PBW 426 variety ਹੈ, ਇਹ ਤਕਰੀਬਨ 148 ਕੁ ਦਿਨ ਸਮਾਂ ਲੈਂਦੀ ਹੈ। ਬਾਕੀ ਥੋੜ੍ਹਾ ਕੁ ਜਿਵੇਂ ਜ਼ਮੀਨ ਦਾ ਤੇ ਆਪਣੇ ਮੌਸਮ ਦਾ ਜ਼ਰੂਰ ਫਰਕ ਪੈਂਦਾ ਹੈ, ਤਾਪਮਾਨ ਦਾ। ਜੇ ਜ਼ਿਆਦਾ ਤਾਪਮਾਨ ਹੋਊਗਾ ਤੇ ਦਿਨ ਆਪਣੀਆਂ ਜਿਹੜੀਆਂ ਫਸਲਾਂ ਘੱਟ ਲੈਂਦੀਆਂ ਨੇ। ਜੇ ਠੰਡਾ ਮੌਸਮ ਹੋ ਜਾਂਦਾ, ਜਿਹੜੀਆਂ ਆਪਣੀਆਂ ਹਰ ਵੈਰਾਈਟੀ ਆਪਣਾ ਜਿਹੜਾ 2-4 ਦਿਨ ਆਪਾਂ ਆਪਣੀਆਂ ਕਿਸਮਾਂ ਵੱਧ ਲੈ ਜਾਂਦੀਆਂ ਨੇ ਪੱਕਣ ਦੇ ਵਿੱਚ। ਉਹ ਐਂਡ ਤੇ ਆਣ ਕੇ ਮੌਸਮ ਦੇ ਤੇ ਆਪਣਾ ਨਿਰਭਰ ਕਰਦਾ, ਆਪਣੀ ਜ਼ਮੀਨ ਤੇ ਡਿਪੈਂਡ ਕਰਦਾ। ਜੇ ਭਾਰੀ ਹੈ ਤਾਂ ਥੋੜ੍ਹਾ ਸਮਾਂ ਵੱਧ ਲੈਂਦੀਆਂ ਨੇ, ਜੇ ਆਪਣੀਆਂ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਨੇ ਤੇ 2-4 ਦਿਨ ਪਹਿਲਾਂ ਪੱਕ ਜਾਂਦੀਆਂ ਨੇ, ਤੇ ਬਾਕੀ ਮੌਸਮ ਤੇ ਜ਼ਿਆਦਾ ਡਿਪੈਂਡ ਹੁੰਦਾ। ਤੇ ਹੁਣ ਕਿਸਾਨ ਵੀਰੋ, ਆਪਾਂ ਇਹਦੇ ਤੇ ਯਾਨੀ ਕਿ 65 ਦਿਨ ਤੋਂ ਬਾਅਦ ਲਗਭਗ ਇੱਕ DAP plus urea ਦੇ ਘੋਲ ਦੀ ਇੱਕ ਸਪਰੇਅ ਕਰਾਂਗੇ। ਉੱਥੇ ਤੁਸੀਂ 0-52-34 ਵੀ ਕਰ ਸਕਦੇ ਹੋ, ਨਾਲ ਚਿਲੇਟਡ ਜ਼ਿੰਕ ਪਾ ਕੇ ਤੇ 12 61 ਵੀ ਕਰ ਸਕਦੇ ਹੋ। ਬਾਕੀ ਆਪੋ ਆਪਣੀ ਤੁਹਾਡੀ ਚੁਆਇਸ ਹੈ। ਬਾਕੀ 5234 ਦਾ ਵੀ ਰਿਜ਼ਲਟ ਬਹੁਤ ਵਧੀਆ, ਕਿਉਂਕਿ ਉਹਦਾ ਜਿਹੜੀ ਆਪਣੇ ਪੋਟਾਸ਼ ਤੱਤ ਵੀ ਮਿਲ ਜਾਂਦਾ, ਜਿਹੜਾ ਕਿ ਅੱਗੇ ਜਾ ਕੇ ਆਪਣੀਆਂ ਜਿਵੇਂ ਉੱਲੀ ਰੋਗ ਦੀਆਂ ਬਿਮਾਰੀਆਂ ਆਉਂਦੀਆਂ ਨੇ, ਉਹਨਾਂ ਨੂੰ ਵੀ ਕਾਫੀ ਹੱਦ ਤੱਕ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ। ਜਿਹੜਾ ਪੋਟਾਸ਼ ਤੱਤ ਇਹ ਦਾਣਿਆਂ ਦੇ ਭਰਨ ਦੇ ਵਿੱਚ, ਦਾਣਿਆਂ ਦੀ ਚਮਕ, ਮੋਟੇ ਦਾਣੇ ਦੇ ਵਿੱਚ ਕਾਫੀ ਜਿਹੜਾ ਰੋਲ ਨਿਭਾਉਂਦਾ ਹੈ। ਜਿਹੜਾ ਫਾਸਫੋਰਸ ਤੱਤ ਵੀ ਕਿਸਾਨ ਵੀਰ, ਆਪਾਂ ਜਿਵੇਂ ਪਹਿਲਾਂ ਵੀਡੀਓ ਵਿੱਚ ਵੀ ਗੱਲ ਕਰਦੇ ਹਾਂ ਕਿ ਜਿਹੜਾ ਫਾਸਫੋਰਸ ਤੱਤ ਵੀ ਜਦੋਂ ਆਪਣੀਆਂ 60 ਕੁ ਦਿਨ ਦੇ ਲਗਭਗ ਜਿਹੜੀ ਆਪਣੀ ਜੁਆਇੰਟਿੰਗ ਸਟੇਜ ਸ਼ੁਰੂ ਹੋ ਜਾਂਦੀ ਏ, ਯਾਨੀ ਕਿ ਆਪਣੀ ਸਿੱਟਾ ਬਣਨਾ ਸ਼ੁਰੂ ਹੋ ਜਾਂਦਾ, ਤੇ ਇਹਦੇ ਵਿੱਚ ਜਿਹੜਾ ਫਾਸਫੋਰਸ ਦਾ ਰੋਲ ਬਹੁਤ ਜ਼ਿਆਦਾ ਹੁੰਦਾ। ਦਾਣਿਆਂ ਦੀ ਗਿਣਤੀ ਵਧਾਉਣਾ, ਸਿੱਟਿਆਂ ਦੇ ਵਿੱਚ ਦਾਣੇ ਜਿਹੜੇ ਆਪਣੀਆਂ ਬੱਲੀਆਂ ਲੰਬੀਆਂ ਕਰਨੀਆਂ, ਇਹਦਾ ਕਿਸਾਨ ਵੀਰੋ ਬਹੁਤ ਵੱਡਾ ਰੋਲ ਹੁੰਦਾ ਫਾਸਫੋਰਸ ਤੱਤ ਦਾ। ਤੁਸੀਂ ਇੱਕ ਸਪਰੇਅ ਯਾਨੀ ਕਿ 65-70 ਦਿਨ ਦੇ ਲਗਭਗ ਇੱਕ ਸਪਰੇਅ 0-52-34 ਦੀ ਪਲੱਸ ਆਪਣੀ ਚਲੇਟਡ ਜ਼ਿੰਕ, ਜਾਂ ਤੁਸੀਂ urea ਪਲੱਸ ਆਪਣਾ ਡਾਈ ਦਾ ਘੋਲ ਬਣਾ ਕੇ ਨਾਲ ਚਲੇਟਡ ਜ਼ਿੰਕ ਪਾ ਕੇ ਸਪਰੇਅ ਕਰ ਸਕਦੇ ਹੋ, ਵਧੀਆ ਰਿਜ਼ਲਟ ਹੈ। ਆਪਾਂ ਵੀ ਤਕਰੀਬਨ 65 ਦਿਨ ਦੇ ਲਗਭਗ, ਯਾਨੀ ਕਿ ਇੱਕ ਦੋ ਦਿਨ ਜਦੋਂ ਧੁੱਪਾਂ ਲੱਗਦੀਆਂ ਨੇ ਤਾਂ ਆਪਾਂ ਸਪਰੇਅ ਕਰਨੀ ਹੈ। ਤੇ ਹੋਰ ਹੈਗੀ ਗੱਲ ਜਿਹੜੀ ਵੀ ਕਿਸਾਨ ਵੀਰ ਜਿਹੜੇ ਆਪਣੇ ਲੀਹੋਸਟਿਨ ਸਪਰੇਹਾਂ ਕਰਦੇ ਨੇ ਚਮਤਕਾਰ ਜਿਵੇਂ ਵੀ ਕੱਦ ਰੋਕਣ ਵਾਸਤੇ, ਉਹ ਆਪਣਾ ਉਹਦੇ ਝਾੜ ਦੇ ਨਾਲ ਕੋਈ ਵੀ ਸੰਬੰਧ ਨਹੀਂ ਗਾ, ਕਿਉਂਕਿ ਜਿਹੜਾ ਆਪਣਾ ਗੁੰਮਰਾਹ ਕੀਤਾ ਜਾਂਦਾ ਕਿ ਜਿਹੜੀਆਂ ਦੋ ਸਪਰੇਹਾਂ, ਕਈ ਕਿਸਾਨ ਵੀਰ ਤਾਂ ਦੋ ਦੋ ਸਪਰੇਹਾਂ ਕਰਦੇ ਨੇ, ਜਿਵੇਂ ਆਪਣੀ 187 ਵੈਰਾਈਟੀ, DBW 327 variety, ਆਪਣੀ 303, ਕਿਉਂਕਿ ਆਪਾਂ ਪਿਛਲੇ ਸਾਲ 187 ਵੈਰਾਈਟੀ ਵੀ ਲਗਾਈ ਸੀ, 222 ਵੀ, 303 ਵੀ। ਆਪਾਂ ਕਦੀ ਵੀ ਨਾ ਆਪਾਂ ਕੋਈ ਕਿਸਾਨ ਵੀਰੋ, ਜਿੰਨਾ ਚਿਰ ਬਿਮਾਰੀ ਆਪਣੇ ਖੇਤਾਂ ਦੇ ਵਿੱਚ ਨਹੀਂ ਆਉਂਦੀ, ਆਪਾਂ ਨਾ ਹੀ ਕੋਈ ਉੱਲੀ ਰੋਗ ਦੀ ਆਪਾਂ ਸਪਰੇਅ ਕਰਦੇ ਹਾਂ, ਜਿਵੇਂ ਪੀਲੀ ਕੁੰਗੀ ਦੀ, ਜਾਂ ਕਈ ਕਿਸਾਨ ਵੀਰ ਆਪਣੇ ਬਿਮਾਰੀ ਆਉਣ ਤੋਂ ਜਿਵੇਂ 60 ਦਿਨ ਦੇ ਲਗਭਗ ਸਪਰੇਹਾਂ ਕਰਨ ਲੱਗ ਪੈਂਦੇ ਨੇ ਉੱਲੀ ਨਾਸ਼ਕ। ਜਦੋਂ ਕਿਸਾਨ ਵੀਰ ਆਪਣੇ ਖੇਤਾਂ ਦੇ ਵਿੱਚ ਕੋਈ ਉੱਲੀ ਰੋਗ ਦੀ ਬਿਮਾਰੀ ਜਿਵੇਂ ਪੀਲੀ ਕੁੰਗੀ ਹੈ, ਭੂਰੀ ਕੁੰਗੀ ਹੈ, ਹੁਣ ਜਿੰਨੀਆਂ ਵੀ ਵੈਰਾਈਟੀਆਂ ਨੇ ਤਕਰੀਬਨ ਜਿਹੜੀਆਂ ਇਹ ਵੈਰਾਈਟੀਆਂ ਨੇ ਪੀਲੀ ਕੁੰਗੀ ਨੂੰ, ਭੂਰੀ ਕੁੰਗੀ ਨੂੰ ਜਿਹੜੀਆਂ ਆਪਾਂ ਸਮਰੱਥਾ ਰੱਖਦੀਆਂ ਨੇ, ਜਿਹੜੀ ਉਹਨਾਂ ਦੇ ਵਿੱਚ ਜੀਵਾਣੂ ਹੁੰਦੇ ਨੇ ਉਹਨਾਂ ਦਾ ਟਾਕਰਾ ਕਰਨ ਦਾ ਸਮਰੱਥਾ ਰੱਖਦੀਆਂ ਨੇ। ਕੋਈ ਵੀ ਜਦੋਂ ਬਿਮਾਰੀ ਆਉਂਦੀ ਏ ਉਦੋਂ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ, ਉਹ ਵੀ ਆਪਣਾ ਜਿਹੜੀ ਫਸਲ ਨੂੰ ਦੇਖ ਕੇ। ਇਹ ਨਾ ਹੋਵੇ ਕਿ ਆਪਣੀ ਫਸਲ ਦੇ ਵਿੱਚ ਕੋਈ ਬਿਮਾਰੀ ਹੈ ਨਹੀਂ, ਆਪਾਂ ਬਿਨਾਂ ਗੱਲੋਂ, ਇੱਕ ਤਾਂ ਆਪਣਾ ਖਰਚੇ ਵੀ ਨਜਾਇਜ਼ ਹੁੰਦੇ ਨੇ ਆਪਣਾ, ਕਿਉਂਕਿ ਉੱਲੀ ਰੋਗ ਦਾ ਝਾੜ ਦੇ ਨਾਲ ਕੋਈ ਵੀ ਸਿੱਧਾ ਆਪਾਂ ਨਹੀਂ ਸੰਬੰਧ ਕਹਿ ਸਕਦੇ, ਕਿਉਂਕਿ ਜੇਕਰ ਬਿਮਾਰੀ ਆਪਣੀ ਖੇਤ ਵਿੱਚ ਆਉਂਦੀ ਹੈ, ਉਹਨੇ ਬਿਮਾਰੀ ਨੂੰ ਕੰਟਰੋਲ ਕਰਨਾ, ਨਾ ਕਿ ਝਾੜ ਵਧਾਉਣਾ। ਹਾਂ, ਇਹ ਹੋ ਸਕਦਾ ਜੇ ਬਿਮਾਰੀ ਆਪਣੇ ਖੇਤ ਵਿੱਚ ਆ ਜਾਂਦੀ, ਜਿਵੇਂ ਆਪਣੇ ਪਹਾੜੀ ਏਰੀਆ ਦੇ ਵਿੱਚ ਜਿਹੜੀਆਂ ਬਿਮਾਰੀਆਂ ਉੱਲੀ ਰੋਗ ਦੀਆਂ ਜ਼ਿਆਦਾ ਆਉਂਦੀਆਂ ਨੇ, ਜੇ ਉੱਥੇ ਜ਼ਿਆਦਾ ਹਮਲਾ ਹੁੰਦਾ ਪੀਲੀ ਕੁੰਗੀ ਜਾਂ ਕਿਸੇ ਵੀ ਆਪਣੀ ਉੱਲੀ ਦਾ ਬਿਮਾਰੀ ਦਾ, ਤਾਂ ਉੱਥੇ ਝਾੜ ਘੱਟ ਜਾਂਦਾ। ਜੇਕਰ ਆਪਣੇ ਕੋਈ ਬਿਮਾਰੀ ਨਹੀਂ ਆਉਂਦੀ, ਜਿਵੇਂ ਆਪਣੇ ਸਾਡੇ ਏਰੀਏ ਦੇ ਵਿੱਚ ਤਕਰੀਬਨ ਜਿਹੜੀ ਆਪਣੀ ਪੀਲੀ ਕੁੰਗੀ ਦਾ ਅਟੈਕ ਜਾਂ ਭੂਰੀ ਕੁੰਗੀ ਦਾ ਅਟੈਕ ਬਹੁਤ ਘੱਟ, ਯਾਨੀ ਕਿ ਨਾ ਮਾਤਰ ਆਉਂਦਾ, ਤੇ ਨਾ ਹੀ ਆਪਾਂ ਕੋਈ ਵੀ ਉੱਲੀ ਨਾਸ਼ਕ ਸਪਰੇਅ ਕਰਦੇ ਹਾਂ, ਆਪਾਂ ਇੱਕ ਸਪਰੇਅ ਵੀ ਨਹੀਂ ਕਰਦੇ। ਹਾਂ, ਜਿਹੜੀ ਤੁਸੀਂ ਵੈਰਾਈਟੀ, ਨਵੀਂ ਵੈਰਾਈਟੀ ਬੀਜੀ ਏ, ਆਪਣਾ ਬੀਜ ਰੱਖਿਆ, ਆਪਾਂ ਬੀਜ ਅਗਲੇ ਸਾਲ ਵਾਸਤੇ ਰੱਖਣਾ, ਬੀਜ ਬਣਾਉਣਾ, ਉੱਥੇ ਤੁਸੀਂ ਇੱਕ ਸਪਰੇਅ ਜ਼ਰੂਰ ਕਰ ਸਕਦੇ ਹੋ ਤਾਂ ਜੋ ਜਿਹੜੇ ਆਪਣਾ ਕੋਈ ਵੀ ਬਿਮਾਰੀ ਨਾ ਆਵੇ।
ਤੇ ਹੋਰ ਆਪਾਂ ਨੂੰ ਬਿਮਾਰੀ ਆਉਣ ਤੇ ਜਿਹੜੀ ਆਪਾਂ ਨੂੰ ਜਿਹੜੀ ਪੀਲੀ ਕੁੰਗੀ ਜਾਂ ਕੋਈ ਵੀ ਉੱਲੀ ਦੀ ਬਿਮਾਰੀ ਦੀ ਸਪਰੇਅ ਕਰਨੀ ਚਾਹੀਦੀ ਹੈ। ਤੇ ਜਿਹੜੀ ਆਪਣੀ ਲੀਹੋਸਿਨ ਨੇ ਜਾਂ ਕੱਦ ਰੋਕਣ, ਇਹਨਾਂ ਦਾ ਕਿਸਾਨ ਵੀਰੋ ਕੋਈ ਵੀ ਬੈਨੀਫਿਟ ਨਹੀਂ ਗਾ। ਇਹ ਆਪਣਾ ਆਉਣ ਵਾਲੀਆਂ ਪੀੜ੍ਹੀਆਂ ਤੇ ਮਾੜਾ ਪ੍ਰਭਾਵ ਪਾਉਂਦੀਆਂ ਨੇ। ਨਾ ਹੀ ਅਸੀਂ ਪਿਛਲੇ ਸਾਲ ਆਪਾਂ ਇਹ ਵੈਰਾਈਟੀਆਂ ਦੀ ਬਿਜਾਈ ਕਰਦੇ ਹਾਂ, 327, 187, ਜਿਵੇਂ 303, ਜਿਹੜੀਆਂ ਕਿ ਯੂਨੀਵਰਸਿਟੀਆਂ ਸਿਫਾਰਸ਼ ਕਰਦੀਆਂ ਨੇ ਕਿ ਦੋ ਸਪਰੇਹਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ। ਬਾਕੀ ਆਪਾਂ ਕਦੀ ਵੀ ਇਹਨਾਂ ਆਪਣੀਆਂ ਕਣਕ ਤੇ ਫਸਲਾਂ ਤੇ ਕੋਈ ਵੀ ਲੀਹੋਸਿਨ ਦੀ ਚਮਤਕਾਰ ਆਪਾਂ ਸਪਰੇਅ ਨਹੀਂ ਕਰਦੇ, ਕਿਉਂਕਿ ਜਿਹੜੀਆਂ ਇਹ ਵੈਰਾਈਟੀ ਜਿੰਨਾ ਹੁਣ ਟੈਂਪਰੇਚਰ ਚੱਲ ਰਿਹਾ, ਯਾਨੀ ਕਿ 7 ਤੋਂ ਲੈ ਕੇ 10 ਟੈਂਪਰੇਚਰ ਚੱਲ ਰਿਹਾ, ਇਹਨਾਂ ਜਿਹੜੀਆਂ ਤਾਪਮਾਨ ਤੇ ਤਾਂ ਜਿਹੜਾ ਆਪਣਾ ਫਸਲ ਦੀ ਗਰੋਥ ਵੈਸੇ ਹੀ ਰੁਕ ਜਾਂਦੀ ਹੈ। ਤਾਂ ਆਪਾਂ ਨੂੰ ਉੱਤੋਂ ਸਪਰੇਅ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ। ਬਿਨਾਂ ਗੱਲੋਂ ਖਰਚੇ ਨੇ, ਬਿਨਾਂ ਗੱਲੋਂ ਆਪਾਂ ਰੇਹਾਂ ਸਪਰੇਹਾਂ ਕਰਕੇ ਜਿਹੜਾ ਕਣਕ ਨੂੰ ਜ਼ਹਿਰੀਲਾ ਕਰਦੇ ਹਾਂ। ਤਾਂ ਇਹ ਤਾਂ ਜਿਹੜਾ ਆਪਣੇ ਲੀਹੋਸਿਨ ਨੇ, ਜਿਹੜੇ ਆਪਣੇ ਟੈਕਨੀਕਲ ਨੇ, ਆਪਣੀ ਆਉਣ ਵਾਲੀ ਜਨਰੇਸ਼ਨ ਤੇ ਬਹੁਤ ਇਹਦਾ ਮਾੜਾ ਪ੍ਰਭਾਵ ਪੈਂਦਾ, ਕਿਉਂਕਿ ਉਹ ਜਿਹੜੀ ਆਪਾਂ ਫਸਲ ਤੇ ਆਪਾਂ ਸਪਰੇਹਾਂ ਕਰਦੇ ਹਾਂ, ਇਹ ਜ਼ਹਿਰ ਕਰਦੇ ਹਾਂ, ਆਪਣੀਆਂ ਮਨੁੱਖਾਂ ਨੇ ਖਾਣੀਆਂ ਨੇ ਤੇ ਉਹਨਾਂ ਦਾ ਜਿਹੜਾ ਬਹੁਤ ਮਾੜਾ ਪ੍ਰਭਾਵ ਪੈਂਦਾ। ਆਪਣੇ ਬੱਚਿਆਂ ਨੇ ਖਾਣੀ ਹੈ ਕਣਕ, ਆਪਾਂ ਘਰੇ ਰੱਖਣੀ ਹੈ, ਤਾਂ ਉਹਦੇ ਤੇ ਵੀ ਕਿਸਾਨ ਵੀਰੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਕਿਉਂਕਿ ਜਿਹੜਾ ਆਪਣੀਆਂ ਕੱਦ ਰੋਕਣ ਵਾਲੇ ਜਿਹੜੇ ਆਪਣੇ PGR ਨੇ, ਜਿਵੇਂ ਆਪਣੇ ਚਮਤਕਾਰ, ਲੀਹੋਸਿਨ, ਇਹ ਆਪਣੇ ਵੱਧ ਤੋਂ ਵੱਧ 1-2 ਇੰਚ ਦਾ ਹੀ ਫਰਕ ਪਾਉਂਦੇ ਨੇ। ਇਹ ਨਹੀਂ ਵੀ ਆਪਣੀ ਜੇ ਸਪਰੇਅ ਕਰਤੀ ਤਾਂ ਆਪਣਾ ਕੱਦ ਦਾ ਤਕਰੀਬਨ ਅੱਧ ਫੁੱਟ ਦੇ ਫੁੱਟ ਦਾ ਹੀ ਫਰਕ ਪੈ ਜਾਏਗਾ, ਵੀ ਆਪਣਾ ਕਣਕ ਦਾ ਕੱਦ ਨਹੀਂ ਵੱਧਦਾ। ਇਹਨਾਂ ਦਾ ਕੋਈ ਵੀ ਕਿਸਾਨ ਵੀਰੋ ਬਹੁਤਾ ਬੈਨੀਫਿਟ ਨਹੀਂ। ਆਪਣੀ ਸਹੀ ਖੁਰਾਕ ਜੇ ਦੇਣੀ, ਆਪਣੀ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਨਾ ਆਉਣ ਦਿਓ। ਜੋ ਝਾੜ ਇਹ ਤਕਰੀਬਨ 60-70% ਆਪਣੇ ਮੌਸਮ ਤੇ ਹੁੰਦਾ, ਤਾਂ ਉਹੀ ਆਪਾਂ ਬਾਕੀ 25-30% ਆਪਣੀ ਮਿਹਨਤ ਹੁੰਦੀ ਹੈ। ਬਾਕੀ ਇਹਨਾਂ ਜਿਹੜੇ ਆਪਣੇ ਜ਼ਹਿਰੀਲਿਆਂ ਸਪਰੇਹਾਂ ਤੋਂ ਕਿਸਾਨ ਵੀਰੋ ਨਾ ਕਰਿਆ ਕਰੋ। ਨਾ ਹੀ ਇਹਨਾਂ ਦਾ ਕੋਈ ਬਹੁਤਾ ਬੈਨੀਫਿਟ ਹੈ, ਨਾ ਹੀ ਜਿਹੜੇ ਲੀਹੋਸਿਨ ਨੇ ਜਾਂ ਚਮਤਕਾਰ ਏ, ਨਾ ਹੀ ਆਪਣੇ ਕਣਕ ਦੀ ਫਸਲ ਦਾ ਝਾੜ ਵਧਾਉਂਦੇ ਨੇ। ਹਾਂ, ਆਪਣੀ ਫਸਲ ਦੇ ਹਿਸਾਬ ਨਾਲ ਤੁਸੀਂ ਜਿਵੇਂ NPK ਸਪਰੇਹਾਂ ਨੇ, ਚਿਲੇਟਡ ਜ਼ਿੰਕ ਨੇ, ਇਹ ਸਪਰੇਹਾਂ ਜ਼ਰੂਰ ਕਰੋ ਸਹੀ ਸਟੇਜ ਤੇ, ਕਣਕ ਦੀ ਸਹੀ ਦਿਨਾਂ ਤੇ, ਤਾਂ ਉਹਨਾਂ ਦਾ ਆਪਾਂ ਨੂੰ ਬੈਨੀਫਿਟ ਹੈਗਾ, ਨਾ ਕਿ ਜਿਹੜੀਆਂ ਆਪਾਂ ਨੂੰ ਇਹ ਲੀਹੋਸਿਨ ਸਪਰੇਹਾਂ ਦਾ, ਇਹਨਾਂ ਦਾ ਆਪਾਂ ਨੂੰ ਕਿਸਾਨ ਵੀਰੋ ਕੋਈ ਵੀ ਬੈਨੀਫਿਟ, ਕੋਈ ਵੀ ਲਾਭ ਨਹੀਂ ਹੈਗਾ। ਤੇ ਇਸ ਕਰਕੇ ਆਪਣੀ ਜਿਹੜੀ ਕਣਕ ਨੂੰ ਆਪਣੀ ਬਹੁਤਾ ਜ਼ਹਿਰੀਲਾ ਨਾ ਬਣਾਓ। ਜਿਹਦੀ ਲੋੜ ਏ, ਜੇਕਰ ਪੀਲੀ ਕੁੰਗੀ ਦਾ ਜਿਹੜੇ ਏਰੀਏ ਦੇ ਵਿੱਚ ਜ਼ਿਆਦਾ ਅਟੈਕ ਹੁੰਦਾ, ਉੱਥੇ ਤੁਸੀਂ ਸਪਰੇਅ ਕਰੋ ਵੀ ਆਪਣੇ ਲੱਛਣ ਦਿਖਾਈ ਦੇਣ ਤੋਂ ਬਾਅਦ, ਕਿਉਂਕਿ ਜਿਹੜੀ ਪੀਲੀ ਕੁੰਗੀ ਦੀ ਬਿਮਾਰੀ ਹੈ ਤਕਰੀਬਨ ਜਿਹੜੀ ਆਪਣੀ ਬਾਹਰੋਂ ਉੱਡ ਕੇ ਆਉਂਦੀ ਹੈ, ਆਪਣੇ ਪੱਤਿਆਂ ਤੇ ਪਹਿਲਾਂ ਲੱਛਣ ਆਉਂਦੇ ਨੇ, ਫਿਰ ਆਪਾਂ ਇਹ ਦੌਗੀਆਂ ਦੇ ਵਿੱਚ ਗਾਂਹ ਵਧਣਾ ਸ਼ੁਰੂ ਕਰਦੀ ਹੈ। ਨਾ ਕਿ ਇਹ ਆਪਣੇ ਕਣਕ ਦੇ ਵਿੱਚੋਂ ਬਿਮਾਰੀ ਸ਼ੁਰੂ ਨਹੀਂ ਹੁੰਦੀ, ਇਹ ਆਪਣੇ ਬਾਹਰੋਂ, ਯਾਨੀ ਕਿ ਜਦੋਂ ਪੂਰੀ ਨਮੀ ਹੁੰਦੀ ਹਵਾ ਦੇ ਵਿੱਚ, ਜਦੋਂ ਜਾਂ ਬਾਰਿਸ਼ ਪਈ ਹੁੰਦੀ ਹੈ, ਝੜੀਆਂ ਲੱਗ ਜਾਂਦੀਆਂ ਨੇ, ਉਦੋਂ ਉੱਡ ਕੇ ਬਾਹਰੋਂ ਆਉਂਦੀ ਹੈ, ਫਿਰ ਆਪਣੀ ਵਧਣਾ ਸ਼ੁਰੂ ਕਰਦੀ ਹੈ। ਤੇ ਇਸ ਕਰਕੇ ਬਿਨਾਂ ਗੱਲੋਂ ਕਿਸਾਨ ਵੀਰੋ ਆਪਾਂ ਨੂੰ ਕਣਕ ਤੇ ਫਸਲ ਤੇ, ਚਾਹੇ ਕੋਈ ਵੀ ਫਸਲ ਏ, ਆਪਾਂ ਨੂੰ ਵਾਧੂ ਦੇ ਖਰਚੇ ਨਹੀਂ ਕਰਨੇ ਚਾਹੀਦੇ। ਬਾਕੀ ਆਪੋ ਆਪਣੀ ਤੁਹਾਡੀ ਕਿਸਾਨ ਵੀਰੋ ਅੱਗੇ ਅੱਗੇ ਤੁਹਾਡੀ ਸੋਚ ਏ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।